ਲਓ ਵੀ, ਆਪਾਂ ਤਾਂ ਕਿਸੇ ਨਾ ਕਿਸੇ ਬਹਾਨੇ ਚੌਂਕੇ ਚੜ੍ਹੀ ਰਹਿਣਾ, ਹਨਾ ਮਾਂ?
ਇਹ ਸੱਸ ਨੂੰਹਾਂ ਲੱਗੇ ਕੇ ਚੌਂਕੇ ਚੜ੍ਹੀਆਂ ਕਹਿੰਦੇ ਹੁੰਦੇ ਨੇ ਜਿਵੇਂ, ਹਨਾ।
ਹਾਂ,
ਚੌਂਕੇ ਤੇ ਚੜੇ ਬਿਨਾਂ ਸਰਦਾ ਨਹੀਂ।
ਤੇ ਅੱਜ ਆਪਾਂ ਬਣਾ ਰਹੇ ਹਾਂ ਮੱਠੀਆਂ
ਕਿੱਥੇ ਜਾਣਾ?
ਛੋਟੀ ਭੈਣ ਕੋਲੇ।
ਅੱਛਾ, ਛੋਟੀ ਭੈਣ ਦੀ ਵਾਰੀ ਆ ਗਈ ਪਹਿਲਾਂ।
ਹਾਂ।
ਛੋਟੀ ਭੈਣ ਦੀ ਵਾਰੀ ਵੀ ਅੱਜ ਬਰਛੀ ਹੁੰਦੀ ਆ ਫੱਤੇ ਮਾਲੋ ਕੀ, ਵੀ ਸਵੇਰੇ ਭੋਗ ਆ ਉਹਦਾ, ਵੀ ਨਾਲੇ ਤਾਂ ਬਰਛੀ ਤੇ ਜਾ ਆਉਣਗੇ ਤੇ ਨਾਲੇ ਭਾਈ ਬਿਸਕੁਟ ਤੇ ਮੱਠੀਆਂ ਕੁੜੀ ਨੂੰ ਫੜਾ ਆਉਣਗੇ।
ਹਾਂ। ਹਾਂ।
ਫਿਰ ਦੂਜੀਆਂ ਮੇਰੇ ਭਾਣਜੇ ਦੀ ਵਾਰੀ ਆ ਗਈ ਉਦੋਂ ਬਾਅਦ।
ਹਾਂ।
ਇੱਕ ਭੈਣੀ ਆ ਤੇ ਇੱਕ ਠੂਠਿਆਂ ਵਾਲੀ, ਉਹਨਾਂ ਦੀ ਵਾਰੀ ਫੇਰ ਆਊ ਮਗਰੋਂ ਐਤਕੀ।
ਹਾਂ। ਹਾਂ,
ਪਰ ਉਹਨਾਂ ਦੀ ਪਹਿਲਾਂ ਵਾਰੀ ਸੀ।
ਪਰ ਉਹਨਾਂ ਨੂੰ ਪਹਿਲਾਂ ਫੜਾਇਆ ਸੀ, ਇਹ ਭੈਣ ਮਗਰੋਂ,
ਹਾਂ, ਤੇ ਇਹਦੀ ਵਾਰੀ ਸੀ ਛੋਟੀ ਦੀ ਮਗਰੋਂ ਆਈ ਸੀਗੀ। ਚੱਲ ਵਗ ਹੀ ਜਾਣੀਆਂ ਗੇਤੀਆਂ ਪਛੇਤੀਆਂ ਦੋ ਦਿਨ ਪਹਿਲਾਂ।
ਐਤਕੀ ਇਹਦੇ ਕੋਲ ਪਹਿਲਾਂ ਚੱਲੇ ਆ। ਹਾਂ, ਸਾਉਣ ਸਾਉਣ ਚ ਤਾਂ ਲਈ ਜਾਵਾਂਗੇ, ਹਨਾ।
ਹਾਂ, ਸਾਉਣ ਸਾਉਣ ਚ ਤਾਂ।
ਚਲੋ ਵੀ ਹੁਣ ਆਪਾਂ ਕਿਹੜਾ ਬੇਲਣੀਆਂ ਸ਼ੁਰੂ ਕਰਦੇ ਆ ਮੱਠੀਆਂ।
ਮੱਠੀਆਂ ਕਰੋ ਭਾਈ ਵੇਲਣੀਆਂ ਸ਼ੁਰੂ।
ਠੀਕ ਹੈ ਜੀ। ਹਾਂਜੀ, ਆਪਾਂ ਕਿੱਥੇ ਚੱਲੇ ਆ?
ਫੱਤਾ ਮਾਲੋ ਕੇ।
ਫੱਤਾ ਮਾਲੋਕਾ। ਅੱਜ ਆਪਾਂ ਚੱਲੇ ਆ ਫੱਤਾ ਮਾਲੋਕਾ ਬਰਸ਼ੀ ਦੇ ਭੋਗ ਤੇ ਹੈ।
ਹਾਂ, ਪਹਿਲਾਂ ਭੂਆ ਅੱਗੇ ਰੁਕਾਂਗੇ ਆਪਾਂ। ਪਹਿਲਾਂ ਆਪਾਂ ਭੂਆ ਅੱਗੇ ਰੁਕਾਂਗੇ,
ਹਾਂ, ਨਾ ਆਪਾਂ ਸਿੱਧੇ ਗੁਰਦੁਆਰਾ ਸਾਹਿਬ ਜਾਵਾਂਗੇ। ਗੁਰਦੁਆਰਾ ਸਾਹਿਬ ਬਾਬਾ ਅਮਰ ਸਿੰਘ ਕਿਰਤੀ ਸੰਤ।
ਫੇਰ ਭੂਆ ਕੋਲ, ਭੂਆ ਕੋਲ।
ਹਾਂ, ਫਿਰ ਉਹ ਤੋਂ ਬਾਅਦ ਭੂਆ ਕੋਲ ਜਾਵਾਂਗੇ। ਭੂਆ ਉੱਥੇ ਹੀ ਹੈ, ਗੁਰਦੁਆਰੇ ਹੀ ਹੈ ਪੁੱਤ ਭੂਆ। ਗੁਰੂ ਘਰ ਹੀ ਹੈ। ਹਾਂ,
ਆਪਣਾ ਸਮਾਨ
ਆਪਣਾ ਸਮਾਨ ਕੀ
ਪੁੱਛੀ ਕਿ ਠੀਕ ਹੋ
ਗੱਡੀ 'ਚ ਹੀ ਪਿਆ ਰਹੂਗਾ ਸਮਾਨ ਪੁੱਤ।
ਠੀਕ ਹੈ। ਇੱਥੇ ਵਾਲੀ ਪੁੱਛੀ ਕਿ ਠੀਕ।
ਆਹੋ, ਨਹੀਂ ਠੀਕ ਹੋ ਜੂ ਬਸ।
Daddy, full speed, full speed.
ਹਾਂ, ਤਾਜ ਦੀਆਂ ਦਵਾਈਆਂ ਵੀ ਪਈਆਂ ਨੇ।
ਅੱਗੇ ਫੁੱਲ ਸਪੀਡ, ਫੁੱਲ
ਆਪਾਂ ਚੱਲੀ ਜਾਂਦੇ ਆ ਤੇ ਕਿੱਥੇ ਆ? ਤਾਜ ਤਾਂ ਬੜਾ ਕਹਿਣ ਲੱਗਿਆ ਫੱਤਾ ਮਾਲੋਕਾ, ਹਨਾ। ਉਹ ਦੇਖੀ, ਦੇਖ ਦੇਖ, ਇਹ ਤਾਂ ਨੀਚੇ ਬੈਠੇ ਨਹੀਂ ਜਾਂਦਾ, ਜਮੀ ਨਹੀਂ ਬੈਠਿਆ ਜਾਂਦਾ, ਹੁਣ ਬੈਠੇ ਨਹੀਂ ਜਾਂਦਾ।
ਇੱਧਰ ਪੰਗੇ ਲਈ ਜਾਣਾ ਪੁੱਤ। ਨਾ, ਕੱਪੜੇ ਲਵੇੜਨੇ ਉਹਨੇ ਬਹਿ ਟੇਕੇ
ਹਨੇਰਾ ਹੋਣ ਲੱਗ ਗਿਆ, ਬਹਿ ਜਾਓ ਟੇਕੇ। ਆਪਾਂ ਪਹੁੰਚ ਗਏ ਪਿੰਡ ਫੱਤਾ ਮਾਲੋਕਾ।
ਆਈ ਮੰਮੀ ਦੇਖ ਲੂੰਗਾ।
ਹੁਣ ਆਪਾਂ ਪਹੁੰਚਣ ਵਾਲੇ ਹਾਂ ਗੁਰਦੁਆਰਾ ਸਾਹਿਬ।
ਦੋ ਟਰੱਕ ਖੜੇ ਆ, ਤਿੰਨ, ਇੱਕ ਟਰੈਕਟਰ ਖੜਾ।
ਅੱਛਾ ਜੀ, ਟਰੱਕ ਤਾਂ ਬਥੇਰੇ ਖੜੇ ਆ,
ਤਿੰਨ ਦੇ ਫਿਰ ਚਾਰ ਹੋ ਜਾਣੇ ਇੱਥੇ ਤਾਂ ਆਹੀ ਰਹੂ ਨਾ।
ਚਾਰ ਹੋ ਗਏ।
ਉਹ ਰਾਸਤੇ ਤੇ ਜਾਵਾਂਗੇ।
ਹਾਂ,
ਮੈਂ ਹੋਰ ਰਾਸਤਾ ਸੀਗਾ, ਮੈਂ ਹੋਰ ਰਾਸਤਾ ਬਣ ਗਿਆ। ਮੈਂ ਕੀ ਗੱਲ ਹੈ, ਰਸ਼ ਵਾਲਾ ਆ। ਮੈਂ ਜਾ ਕੇ ਮੈਂ ਟਿਕਟ ਕੇ ਲਵਾ ਲਿਆ।
ਆਇਆ ਪੁੱਤ, ਬੋਝ ਕੇ ਹੇਠਾਂ ਦੇਖ ਕੇ ਪੈਰ ਧਰ, ਤਿਲਕਣਾ ਜਾਈ। ਹੌਲੀ ਤੁਰ, ਹੌਲੀ। ਗਾਰਾ ਪਈ ਹਾਂ। ਹਾਂ, ਆ ਵੀਰ ਦਾ ਫੜ ਲੈ ਤੂੰ, ਵੀਰ ਦਾ ਫੜ ਲੈ ਤੂੰ। ਇਧਰੋਂ ਆਏ ਛਾਲ ਜੀ ਮਾਰ ਕੇ ਟੱਪ ਜਾਏਗਾ, ਆਏ ਟੱਪ ਜਾ।
ਤੜਪ
ਮੈਂ ਬੈਠ ਬਾਮ। ਚੱਲ ਆ ਜਾ ਯਾਰ।
ਇੱਕ ਤਰੀਕਾ ਦੇਖਿਆ ਕਿਹੇ ਜਿਹਾ ਲਾਇਆ।
ਹੈਂ?
ਤਰੀਕਾ ਦੇਖਿਆ ਕਿਹੇ ਜਿਹਾ। ਮੰਮਾ ਘਰੇ ਚੱਲ ਪਲਣਾ।
ਹਾਂ, ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ, ਧੰਨ ਬਾਬਾ ਕਿਰਤੀ ਸਿੰਘ ਜੀ।
ਮਾਂ, ਇੱਥੇ ਤਾਂ ਹੋਣਾ ਹੀ ਨਹੀਂ ਸੀਗਾ ਘਰੇ ਤਾਂ।
ਤੇਰੇ ਡੈਡੀ ਨੂੰ ਆ ਜਾਂਦੇ, ਇੱਥੇ ਖੜ ਜਾ, ਇੱਥੇ ਖੜ ਜਾ ਸਾਈਡ ਤੇ।
ਮੰਮਾ, ਦੇਖੀ ਵਿਆਹ ਵਾਂਗੂ ਡੈਕੋਰੇਸ਼ਨ ਕੀਤੀ ਆ।
ਹੈ?
ਹਨਾ, ਵਿਆਹ ਵਾਂਗੂ ਡੈਕੋਰੇਸ਼ਨ ਕੀਤੀ ਆ।
ਹਾਂ ਹਾਂ,
ਐਂ ਲੱਗਦਾ ਜਿਵੇਂ ਵਿਆਹ ਹੋਇਆ।
ਤਾਜ ਮੇਰੇ ਮੰਡੇ ਦਾ ਟੇਕ ਦੂ ਲੈ।
ਚਿੰਤਾ ਜਾਲ ਤਾਂ ਚਾਲਿਆ ਵੈਰਾਗੀ ਤਿਨ ਮਨ ਨਿਤ ਹੋਏ ਗ੍ਰਾਂਦਾ। ਸਤਿਗੁਰ ਬਿਨ ਵੈਰਾਗ ਨਾ ਹੋਵੇ ਵੈਰਾਗੀ ਜਿਨ ਸਭ ਹੋਏ ਗ੍ਰਾਂਦਾ। ਧੰਨ ਹੋਵੇ ਸਤਿਗੁਰ ਮਿਲੈ ਵੈਰਾਗੀ ਸਹਿਜੇ ਪਾਵੈ ਸੋ ਗ੍ਰਾਂਦਾ।
ਰਾਗ ਮਾਰੂ ਬਾਣੀ ਨਾਮਦੇਉ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਾਰ ਮੁਕਤ ਚਾਰੈ ਸਿੱਧ ਮਿਲ ਕੈ ਦੂਲਹਿ ਪ੍ਰਭ ਕੀ ਸਰਨ ਪਰਿਓ। ਮੁਕਤ ਭਇਓ ਚਹੁ ਜਗ ਜੁਗ ਜਾਣਿਓ, ਜਸ ਕੀਰਤ ਮਾਥੈ ਸਤਰ ਧਰਿਓ। ਰਾਜਾ ਰਾਮ ਜਪਤ।
ਖਾ ਲਾਂਗੇ।
ਫੇਰ ਖਾਵਾਂਗੇ ਕੱਲ ਨੂੰ। ਹੈ, ਹੁਣ ਤਾਂ ਪੁੱਤ ਉਹ ਹੋ ਗਿਆ,
ਹੁਣ ਤਾਂ
ਖੇਡ।
ਜ਼ੁਕਾਮ ਲੱਗ ਰਿਹਾ ਹਨਾ।
ਖੇਡ।
ਖੇਡ ਵੀ ਆਪਾਂ ਕੱਲ ਨੂੰ ਲਵਾਂਗੇ। ਹੁਣ ਇਹਨਾਂ ਨੂੰ ਕਹਿ ਦੇ ਸਾਂਭ ਕੇ ਰੱਖ ਦੋ ਬਈ, ਮੀਂਹ ਆਉਣ ਵਾਲਾ। ਕਹੀਂ ਖੇਡ ਹੋਰ ਗਜ਼ਲ ਕਾਨ ਜਾ ਹੋ ਗਿਆ ਨਾ।
ਮੀਂਹ ਪੈ ਕੇ ਚਿੱਕੜ ਕਰ ਗਿਆ ਚਰਚ ਕੋਲ। ਕੱਲ ਨੂੰ ਵੀ ਹੁਣ ਤਾਂ ਮੀਂਹ ਬਸ ਕੇ
ਆ ਦੇਖ, ਆ ਦੇਖ ਮੇਲਾ ਯਾਰ, ਕੱਲ ਨੂੰ ਲਵਾਂਗੇ ਪੁੱਤ ਆਪਾਂ ਖੇਡਾਂ, ਵਾਧੂ ਬਾਜ਼ਾਰ ਨੇ ਇੱਥੇ। ਚੰਗਾ,
ਲੈਣਾ ਮੇਰਾ।
ਕੱਲ ਨੂੰ ਤਾਂ ਖਤਮ ਹੋ ਜਾਣਗੀਆਂ।
ਆਪਾਂ ਤੜਕੇ ਸੁਨੇਹਾ ਆਵਾਂਗੇ, ਉਦੋਂ ਇਹਨਾਂ ਨੂੰ ਸੁਨੇਹਾ ਖੇਡਾਂ ਦਵਾ ਦੀ ਪੁੱਤ, ਸਾਹਮਣੇ ਔਖੇ ਹੋਏ ਨੇ।
ਹੋਰ ਸੁਨੇਹੀ ਦਵਾ ਦਾਂਗੇ। ਹੋਰ ਫਿਰ ਫੜਨੀ ਆ, ਹਾਂ, ਜਾਂਦਿਆਂ ਨੂੰ ਦਵਾਵਾਂਗੇ ਤਾਂ।
ਜਾਂਦੇ ਹੋਏ ਦਵਾਇਓ।
ਨਾ ਦਵਾ ਦੇ ਖੇਡਾਂ, ਮੈਂ ਗੱਡੀ 'ਚ ਰੱਖ ਜੂੰਗਾ।
ਸਹੀ ਗੱਲ ਆ, ਹਾਂ, ਕਰ ਲਿਓ ਵੀ।
ਸੁਨੇਹਾ ਆਵਾਂਗੇ ਫਿਰ ਉਦੋਂ ਬਾਅਦ ਚ ਜਵਾਕਾਂ ਨੂੰ ਤਾਂ ਇੱਥੇ ਰੱਖ ਲਓ।
ਹਰੇਕ ਪ੍ਰਧਾਨ ਫਤਿਹ ਬਖਸ਼ਣ। ਔਰ ਹੁਣ ਭਾਈ ਸਾਹਿਬ ਭਾਈ ਗੁਰੂ ਹੀਰਾ ਸਿੰਘ ਉਹ ਇੱਕ ਕਵਿਤਾ ਬੋਲੂਗਾ। ਸੋ ਗੁਰੂ ਘਰ ਦਾ ਸੇਵਾਦਾਰ ਹੈ, ਸੋ ਗੁਰੂ ਪਿਆਰਿਆਂ ਤੋਂ ਪਾਸ ਇੱਕ ਕਵਿਤਾ ਸਰਵਣ ਕਰੀ। ਭਾਈ ਨਛੱਤਰ ਸਿੰਘ, ਜਸਵੀਰ ਸਿੰਘ ਰਾਗੀ ਉਹ ਤੋਂ ਬਾਅਦ ਤਿਆਰ ਰਹਿਣ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੱਚੀ ਸੁੱਚੀ ਕਰੀ ਕਮਾਈ, ਸੱਚੇ ਨਾਲ ਦੀ ਬਿਰਤੀ ਲਾਈ। ਸੱਚੀ ਸੁੱਚੀ ਕਰੀ ਕਮਾਈ, ਸੱਚੇ ਨਾਲ ਦੀ ਬਿਰਤੀ ਲਾਈ। ਤੈਨੂੰ ਤਾਂ ਲੰਗਰ ਲੱਗਦੇ ਨੇ ਦਰ ਤੇਰੇ ਤੇ ਬਾਬਾ ਕਿਰਤੀ, ਤੈਨੂੰ ਤਾਂ ਮੇਲੇ ਲੱਗਦੇ ਨੇ ਦਰ ਤੇਰੇ ਤੇ ਬਾਬਾ ਕਿਰਤੀ, ਤੈਨੂੰ ਤਾਂ ਮੇਲੇ ਲੱਗਦੇ ਨੇ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਜਿਹੜੀਆਂ ਬਾਬਾ ਜੀ ਨੂੰ ਚਾਹੁੰਦੀਆਂ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਜਿਹੜੀਆਂ ਬਾਬਾ ਜੀ ਨੂੰ ਚਾਹੁੰਦੀਆਂ।
ਲੈ ਤਾਂ ਆਏ ਓਏ।
ਮੈਂ ਸੁਣਿਆ ਦਰ ਤੇਰੇ ਉੱਤੇ, ਮੈਂ ਸੁਣਿਆ ਦਰ ਤੇਰੇ ਉੱਤੇ ਭਿਖਾਰੀ ਵੀ ਆਉਂਦੇ ਨੇ। ਦਰ ਤੇਰੇ ਤੇ ਬਾਬਾ ਕਿਰਤੀ, ਤੈਨੂੰ ਤਾਂ ਮੇਲੇ ਲੱਗਦੇ ਨੇ। ਦਰ ਤੇਰੇ ਤੇ ਬਾਬਾ ਕਿਰਤੀ, ਤੈਨੂੰ ਤਾਂ ਮੇਲੇ ਲੱਗਦੇ ਨੇ।
ਇੱਧਰ ਮੱਥਾ ਟੇਕੀਏ, ਆ ਜਾ ਪੁੱਤ, ਮੱਥਾ ਟੇਕ ਆਈਏ। ਰੁਪਈਏ ਕਿੱਥੇ ਰੱਖਤੇ?
ਇਹ ਡੈਡੀ ਨੂੰ ਬੜਾ
ਹਾਂ,
ਤੈਨੂੰ ਫੜਾਏ ਤਾਂ ਸੀ ਉਹਨਾਂ ਨੇ। ਆ ਜਾ ਫਟਾਫਟ। ਫੇਰ ਖੇਡਾਂਗੇ ਜਦੋਂ ਵਿਹਲੇ ਹੋ ਗਏ ਪੁੱਤ।
ਨਹੀਂ ਖੇਡਣਾ ਮੈਂ ਜੋਤ ਨਾਲ।
ਹਾਂ, ਜੋਤ ਨਹੀਂ।
ਮਨ ਮੋਹਨ ਲਾਲ ਰੰਗੀਲੇ ਮਨ ਮੋਹਨ।
ਹੋਰ ਟੰਗ ਲਿਆ ਕਰ।
ਪਾਣੀ
ਹੈ।
ਆ ਜਾ ਬਸ।
ਪੀ ਲਓ, ਪੀ ਲਓ, ਥੋੜਾ ਪੀ ਲਓ, ਇੱਕ ਗਲਾਸ ਲੈ ਲਓ ਦੋਨੇ ਭੈਣ ਭਰਾ।
ਸਤਿਗੁਰੂ ਜੀ ਦੀ ਹਾਜ਼ਰ ਹਜ਼ੂਰ ਦੇ ਵਿੱਚ ਬਿਰਾਜਮਾਨ
ਉਰੇ ਲਿਆ, ਉਰੇ ਲੈ ਲੈ।
ਸਤਿਗੁਰੂ ਜੀ ਦਾ ਸਾਥ ਰੂਪ ਗੁਰੂ ਕਾ ਖਾਲਸਾ ਸੰਗਤ ਜੀਓ, ਆਪ ਸਭ ਮਾਈ ਭਾਈ ਮਹਾਂਪੁਰਖਾਂ ਦੀ ਯਾਦ ਦੇ ਅੰਦਰ ਤੋਂ ਜੁੜ ਰਹੇ ਹੋ।
ਮਿੱਠਾ ਮੂੰਹ ਹੋ ਜਾਊਗਾ।
ਸੰਗਤਾਂ ਕੁਝ ਆਉਂਦੀਆਂ, ਕੁਝ ਨਿਆਜ਼ਾਂ ਨੇ। ਸੋ ਆਪਾਂ ਇੱਕੋ ਹੀ ਗੱਲ ਕਹਿ ਕੇ ਸਮਾਪਤੀ ਕਰ ਦੇਣੀ ਆ, ਕਿਉਂਕਿ ਬੁਲਾਰੇ ਬਹੁਤ ਨੇ, ਮਹਿਮਾਨ ਬਹੁਤ
ਲੈ ਪੀ ਲੈ। ਕੱਲ ਜਾਏ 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 ਪਿਆਗਾ।
ਇਹਦਾ ਹੱਥ ਫੜ ਲੈ, ਇਹਦਾ ਹੱਥ ਫੜ ਲੈ।
ਨੇ। ਗੁਰੂ ਕਲਗੀਧਰ ਜੀ ਦੇ ਚਰਨਾਂ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਕਹਿ ਕੇ ਸਮਾਪਤੀ ਆਪਾਂ ਕਰ ਦੇਣੀ ਆ, ਬੁਲਾਰੇ ਬਹੁਤ ਨੇ।
ਮੈਂ ਖੇਡਾਂ
ਗੁਰੂ ਕਲਗੀਧਰ ਜੀ ਇਦਾਂ ਹੀ ਦੀਵਾਨ ਸਜਾਉਂਦੇ ਮਹਾਰਾਜ।
ਖੇਡਾਂ ਕਿਦੋਂ
ਲਵਾਂਗੇ, ਖੜ ਜਾ, ਤੇ ਡੈਡੀ ਨਾਲ ਗੱਲ ਫੋਨ ਕਰ ਲਈ।
ਇੱਕ ਉਹਨਾਂ ਦੇ ਨਾ ਦੀਵਾਨ ਦੇ ਵਿੱਚ ਸੰਗਤਾਂ ਜਦੋਂ ਜਾਂਦੀਆਂ, ਸਤਿਗੁਰੂ ਜੀ ਨੂੰ ਨਮਸਕਾਰਾਂ ਕਰਦੀਆਂ। ਸਤਿਗੁਰੂ ਜੀ ਦੋ ਤਰ੍ਹਾਂ ਦਾ ਪ੍ਰਸ਼ਾਦ ਦਿੰਦੇ ਸੀ, ਇੱਕ ਤਾਂ ਕੜਾਹ ਪ੍ਰਸ਼ਾਦ ਦੇ ਦੇਣਾ, ਇੱਕ ਪ੍ਰਸ਼ਾਦ ਅੰਦਰ ਕਿਰਪਾ ਸਤਿਗੁਰੂ ਜੀ।
ਰੁਕ ਜਾ।
ਇੱਕ ਸਤਿਗੁਰੂ ਜੀ ਨਾ ਬੋਲਦੇ ਹੁੰਦੇ ਸੀ, ਤਿੰਨ ਵਚਨ ਬੋਲਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਕਿਉਂਕਿ ਸੰਤ ਬਾਬਾ ਅਮਰ ਸਿੰਘ ਕਿਰਤੀ ਜੀ, ਹੋਰ ਵੀ ਜਿਹੜੇ ਮਹਾਂਪੁਰਖ ਗੁਰਮਤਿ ਦੇ ਸਾਧੂ।
ਉਹ ਜੀਵਨ ਹੁੰਦਾ ਹੈ ਪਰ ਉਪਕਾਰੀ, ਗੁਰਮੁਖ ਲੱਗੇ ਰੂਹਾਂ ਦਾ।
ਆਪਾਂ ਥੋੜਾ ਕੁ ਟਾਈਮ ਲੰਗਰ ਛਕਾ ਕੇ ਡਿਊਟੀ। ਅੱਛਾ, ਇੱਧਰ ਹੈ ਮਾਈ ਵਾਲੀ। ਇਹ ਇੱਥੇ ਬਣਾਇਆ ਗਿਆ ਹੈ ਜੀ ਮਾਈ ਵਾਲਾ, ਮਤਲਬ ਆਰਾਮ ਕਰਨ ਨੂੰ, ਜਿਹੜੀਆਂ ਮਾਈਆਂ ਸੇਵਾ ਕਰਦੀਆਂ ਲੰਗਰ 'ਚ। ਇਹ ਮਾਈਆਂ ਥੱਕ ਗਈਆਂ, ਰੈਸਟ ਕਰਦੀਆਂ ਹੁਣ ਲੰਗਰ ਬਣਾ ਕੇ। ਤੇਰਾ ਜਮਾ ਭੈਣ ਦਾ ਤਾਂ ਜਮਾ ਬਣਾਇਆ ਪਈ ਹੈ ਮੌਜ ਨਾਲ ਬਈ, ਪਈ ਹੈ ਬਈ ਮੌਜ ਨਾਲ ਭੈਣ ਦਾ। ਵਾਲੀ ਆ, ਚਲ ਕੋਈ ਨਾ, ਰੈਸਟ ਵੀ ਕਰਨੀ ਜ਼ਰੂਰੀ ਹੈ। ਹਾਂ, ਜਿਹੜੀਆਂ ਵੀ ਮਤਲਬ ਲੰਗਰ ਬਣਾਉਂਦੇ ਬਣਾਉਂਦੇ ਥੱਕ ਵੀ ਜਾਂਦਾ, ਗਰਮੀ ਆ ਜਾਂਦੀ, ਉਹ ਰੈਸਟ ਵਾਸਤੇ ਇਹ ਬਣਾਇਆ। ਠੰਡਾ ਠੰਡਾ ਹੈ ਨਾ ਸਿੰਮੀ?
ਹੋਰ ਹੁਣੀ ਬਣਾਇਆ।
ਬਹੁਤ ਵਧੀਆ ਬਣਿਆ।
ਨਹੀਂ, ਮੰਜਾ ਵੀ ਰੱਖਿਆ ਹੋਇਆ ਪੈਣ।
ਪੱਖੇ ਹੀ ਪੱਖੇ ਲਾ ਕੇ। ਹਾਂਜੀ।
ਨੂੰ ਤਾਂ ਲਿਆ ਦੇ ਪਈ।
ਸਾਰੇ ਬਣਾਉਂਦੇ ਬਣਾਉਂਦੇ ਪ੍ਰੇਮ ਵਾਲੀਆਂ।
ਨਾ, ਪ੍ਰੇਮ ਦੀ ਬਣਾਵਾਂਗੇ ਆਪਾਂ ਵੀ। ਚਲੋ ਆਪਾਂ ਤੁਸੀਂ ਬਾਬੇ ਜੀ ਦੀਆਂ ਗੱਲਾਂ ਸੁਣਾ ਦਿਓ ਇੱਥੋਂ ਦੀਆਂ।
ਸੇਵਾ ਕਰਨਾ ਸੀ ਵੀ 5 ਵਜੇ।
ਅੱਛਾ।
ਸ਼ੌਂਕ ਦੀ ਸੇਵਾ ਕਰਦੇ ਸਵਾ ਮਹੀਨਾ ਨਾਲ ਨਹੀਂ ਆਈ ਮਹਾਂਪੁਰਸ਼ਾਂ ਦੇ।
ਧੰਨ ਹੈ।
ਸਿਹਤ ਨਾਗਾ ਨਹੀਂ ਪੈਣ।
ਬਹੁਤ ਵਧੀਆ ਹੈ।
ਜਿੰਨੀ ਸੰਗਤ ਆਈ ਹੈ, ਮੈਂ ਸਾਰਿਆਂ ਨੂੰ ਸ਼ੁਕਰਾਨਾ ਕਰਦੀ, ਬਹੁਤ ਬਹੁਤ ਸ਼ਗਨ ਮਨਾਉਂਦੀ, ਚੜ੍ਹਦੀ ਕਲਾ ਰਹੇ ਸਾਰੇ ਪਰਿਵਾਰ ਨੂੰ, ਸਾਰੇ ਨਗਰ।
ਠੀਕ। ਠੀਕ ਹੈ।
ਜੇ ਕੋਈ ਮਾੜੀ ਮੋਟੀ ਗਲਤੀ ਹੈ ਤਾਂ ਸੰਗਤ ਮਾਫ ਵੀ ਕਰੇ।
ਹਾਂ। ਹਾਂ।
ਗਾਹਾਂ ਵਾਸਤੇ ਸਭ ਨੂੰ ਸੁੱਖ ਸ਼ਾਂਤੀ ਨਾਲ ਜਿਉਂਦੇ ਰਹਿ ਗਏ ਤਾਂ ਮੇਲੇ ਹੋਣਗੇ, ਨਹੀਂ ਪਰਮਾਤਮਾ ਕਰਾਉਂਦੇ ਹੀ ਹੈ।
ਠੀਕ ਹੈ। ਹਾਂ। ਹਾਂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸੇਕ ਵਾਲਾ ਹੋ ਗਿਆ ਜੀ ਤੇ ਪ੍ਰਸ਼ਾਦੇ ਰਹੇ। ਲਵਾਂਗੇ।
ਮੈਂ ਵੀ ਆਖੀ ਆ ਨਾ ਖੇਡਾਂ ਖੇਡਾਂ।
ਖੇਡੇ ਤਾਂ ਲਵਾਂਗੇ।
ਕਹਿੰਦੇ ਸੀ ਕਿ ਨਾਮ ਜਪਣ ਵਾਲੀ ਕਰਮਾਂ ਦੀ ਸਾਰੇ ਜਪ ਲਵਾਂਗੇ। ਜਦੋਂ ਆਪਣੇ ਬਾਣਾਂ ਪਾ ਕੇ ਆਪਣੇ ਦੀਆਂ ਜੜ੍ਹਾਂ ਵੱਢਣ, ਉਦੋਂ ਸੱਜਣਾਂ ਦੇ ਫੁੱਲ ਵੀ ਪੱਥਰਾਂ ਦੇ ਸਮਾਨ ਨੇ। ਖਿਆਲ ਕਰਿਓ, ਇਹ ਉਹ ਬਾਜਾਂ ਵਾਲੇ ਦੀ ਕੌਮ ਹੈ ਜਿਹੜੀ ਮਰ ਕੇ ਤੇਰੇ ਕੋਲੇ ਬਾਣੀ ਪੜ੍ਹਦੀ ਹੈ। ਬਾਬਾ ਜੀ, ਕਿਸੇ ਦੇਵੀ ਦੇਵਤੇ ਦੀ ਅਰਜਨ ਵੀ ਲਿਆ
ਮੈਂ ਨਾ ਤੁਰ ਕੇ ਲੱਤਾਂ ਦੁਖਣ ਲੱਗ। ਮੈਂ
ਪਾਣੀ ਪੀਂਦੀ ਪੀ ਲੈਨੇ।
45 ਸਾਲ ਹੋ ਗਏ ਛਾਪਿਆ ਹੋਵੇ,
ਚਾਹ ਮੈਂ ਨਹੀਂ ਪੀਂਦੀ।
ਪਾਣੀ ਪੀਣਾ?
ਕਿਸੇ ਮਾੜਾ ਨਹੀਂ ਹੈ, ਕੰਮ ਤੇ ਚੰਗੇ ਹੋਰਾਂ ਦੀ। ਪਰ ਇੱਕ ਗੱਲ ਖਿਆਲ ਕਰਿਓ, ਕਲਗੀਧਰ ਪਿਤਾ ਦੀ ਕੌਮ ਤੋਂ ਬਿਨਾਂ ਖਾਲਸਾ ਜੀ ਮੈਨੂੰ ਕੋਈ
ਲੱਤਾਂ ਮਾੜੀ।
ਪਾਣੀ ਪੀਨੇ ਪਾਣੀ।
ਜਿੱਥੇ ਧਰਮ ਦੀ ਪ੍ਰਥਮ ਖਾਲਸਾ ਜੀ ਤੇਰੇ ਗ੍ਰੰਥਾਂ
ਮੈਂ।
ਲੈ।
ਨਿਕਲਣਾ ਹੋਣ, ਗੁਰੂ ਸ਼ਬਦ ਪੜਦਾ ਹੋਵੇ, ਉਹ ਕੇਵਲ ਤੇ ਕੇਵਲ ਗੁਰਸਿੱਖ ਦੇ ਹਿੱਸੇ ਦਾ ਗੱਜ ਪਿਆ। ਜਿਹਨੇ ਸੰਤ ਗਿਆਨੀ ਅੰਮ੍ਰਿਤ ਵਰਗੇ ਉਹ ਇਹਨੂੰ ਧੀਆਂ ਨੂੰ ਚੇਤੇ ਕਰਨਾ। ਮੈਂ ਜਦੋਂ ਦਾ ਆਇਆ, ਕਿੰਨੀਆਂ ਮਹਾਨ ਹਸਤੀਆਂ ਦੇਖ ਕੇ ਮੁੜ ਰਹੀ।
ਠਾਠਾਂ ਮਾਰਦਾ ਇਕੱਠ, ਬਹੁਤ ਵੱਡੀ ਕਮਾਈ ਹੈ ਸੰਤ ਬਾਬਾ ਅਮਰ ਸਿੰਘ ਕਿਰਤੀ ਜੀ ਦੀ, ਜੋ ਉਹਨਾਂ ਦੀ ਬਰਸੀ ਤੇ ਇੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਧੰਨ ਹੈ ਬਾਬਾ।
ਸੌਂ ਉੱਠਿਆ ਤਾਜ ਹੈ? ਸੌਂ ਗਿਆ ਸੀ?
ਸੋਨਾ ਮਹੀਨਾ।
ਸਾਉਣ ਦਾ ਮਹੀਨਾ ਸਦਾ ਸੌਂ ਗਿਆ ਸੀ। ਸਹਿਜ ਵੀ ਸੌਂ ਗਿਆ ਸੀਗਾ, ਹਨਾ? ਸਹਿਜ ਸੌਂ ਗਿਆ ਸੀ ਨਾ? ਸੁੱਤਾ ਨਹੀਂ? ਸਹਿਜ ਸੌਂ ਗਿਆ, ਉਹ ਜਵਾਕ ਨੇ ਠਾਤਾ ਸਹਿਜ ਨੂੰ।
ਚੂਚਾ ਮਾਰ।
ਮਾਈਵਾੜੇ ਚ ਭਾਈ ਰੈਸਟ ਕੀਤੀ ਅਸੀਂ, ਫਿਰ ਹੁਣ ਖਾਂਦੇ ਹਾਂ ਜਲੇਬੀਆਂ ਨਾਲੇ ਚਾਹ।
ਇੱਧਰ ਆ ਗਈ
ਨਾ ਸੀ।
ਤਾਜ ਨੇ ਮੰਗਿਆ ਸੀ ਪਾਣੀ, ਤਾਜ ਨੂੰ ਜਲੇਬੀ ਵੀ।
ਆ ਦੇਖੋ।
ਸਹਿ ਦੇਖ, ਪਾਣੀ ਲੈ ਕੇ ਆਈ ਹੈ ਤੇ ਉਹ ਦੇਖ।
ਦੇਖੋ, ਉੱਥੇ ਪਿਆ ਸੀਗਾ।
ਤੇ ਤੂੰ ਬੋਲਿਆ ਹੀ ਨਹੀਂ ਫਿਰ, ਤੂੰ ਬੋਲਣਾ ਤਾਂ ਸੀਗਾ, ਹੁਣ ਤੇ ਜਲੇਬੀ ਖਾਣੀ।
ਬੋਲਿਆ ਸੀਗਾ।
ਬੋਲਿਆ ਨਹੀਂ, ਉਹ ਪੁੱਛਣ ਵੀ ਲੱਗ ਗਏ ਸੀ ਤੈਨੂੰ।
ਹੁਣ ਇਹਨੂੰ ਖਾ ਲੈ, ਪਾਣੀ ਪੀ ਕੇ ਖਾ ਲਈ।
ਗੁਰੂ ਨਾਨਕ ਸਾਹਿਬ ਦੀ ਸੋਭਾ ਵਿੱਚ ਲਿਖਿਆ ਸ੍ਰੀ ਗੁਰੂ ਨਾਨਕ ਚਮਤਕਾਰ।
ਰਿਮੋਟ ਵਾਲੀ ਉਹਦੇ ਨਾਲ ਤਾਂ ਹੋਰ ਹੋਊ ਇਹ ਤਾਂ। ਆ ਲੈ ਲਓ ਓਏ। ਨਹੀਂ ਲਾਡੋ ਖੇਡ ਲਿਆ ਕਰੂਗੀ ਹਨਾ। ਕੀ ਲੈਣਾ ਦੱਸ ਦੇ।
ਰਿਮੋਟ ਕੰਟਰੋਲ ਕਾਰ।
ਆ ਫੌਜੀ ਵਾਲੀ ਗੱਡੀ ਲੈ ਲੈ। ਬਾਲੇ ਰੁਪਏ ਦੀ। ਤਾਜ ਹੋਰਾਂ ਨੇ ਤਾਂ ਲੈ ਲਿਆ ਲਫਾਫਾ ਭਰ ਕੇ ਸਭ।
ਆ ਲੈ ਲਾ।
ਇਹ ਕੀ ਕਰਾਉਣਾ?
ਆ ਲੈ ਲਾ।
ਆ ਲੈਣਾ ਗਾ।
ਆ ਸਾਜ ਵਾਸਤੇ ਥੋੜਾ।
ਸਮਾਂ ਮੇਰਾ ਲਗਭਗ ਹੋ ਗਿਆ ਵਾ, 5-7 ਮਿੰਟ ਮੈਂ ਤੁਹਾਡੇ ਲੈਣੇ।
ਚਾਹੀਦੇ ਤਾਂ ਆਪ ਕੰਨ ਬਣਾਉਣੇ ਸੀ ਐਤਕੀ।
ਰਾਵਣੀ ਕਹਿੰਦੀ ਮੈਨੂੰ ਗੁੱਡੀ ਲਿਆ ਦੇ ਆਦੀ ਮਾਂ ਨੂੰ। ਰਾਵਣੀ ਆਹ ਗੁੱਡੀ ਲੈ ਲੈ।
ਘਰੇ ਜਾ ਕੇ ਖੋਲ ਲਿਓ, ਉਹ ਨਾ ਖੇਡ ਲਿਓ।
ਆ ਦੇਖ। ਆ ਕੀ ਆ?
ਆਪ ਸਿੱਖ ਸਤਿਗੁਰ ਕੇ ਪਿਆਰੀ ਬਾਣੀ, ਗਾਵੋ ਗਾਵੋ ਸੱਚੀ ਬਾਣੀ। ਬਾਣੀ ਦਾ ਗਾਵੋ ਗੁਰੂ ਤੇਰੀ ਬਾਣੀ ਅਤੇ ਬਾਣੀ ਗਾਵੋ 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 ਗਾਵੋ।
ਜਿਹੜਾ ਬੰਦਾ ਨਾ ਗੁਰੂ ਗ੍ਰੰਥ ਸਾਹਿਬ ਕੋਲੇ ਬਹਿ ਕੇ ਗੱਲਾਂ ਕਰਦਾ, ਇਉਂ ਸਮਝੋ ਵੀ ਇਹ ਮਾੜੇ ਭਾਗਾਂ ਵਾਲਾ ਬੰਦਾ ਕੋਈ ਨਹੀਂ। ਹੁਣ ਬਾਣੀ ਦੀ ਪੰਕਤੀ ਹੈ, ਹਰ ਜਸ ਕਰਤੇ ਬਾਦ ਚਲਾਵੈ। ਰੱਬ ਦੀ ਗੱਲ ਹੁੰਦੀ ਹੋਵੇ ਤੇ ਐਵੇਂ ਗਾਜਰਾਂ ਵੇਚੀ ਜਾਈਏ, ਆਪ ਦੀਆਂ ਬਹਿ ਬਹਿ ਕੇ ਗੱਲਾਂ ਕਰੀ ਜਾਈਏ। ਇਹ ਬਾਬਾ ਮਹਾਂਪੁਰਖਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਆਏ ਆਪਾਂ। ਕਈਆਂ ਨੇ ਲੰਗਰ ਦੀਆਂ ਦਾਲਾਂ ਹੀ ਪੈਕ ਕਰਦੇ ਦੋ ਜਾਣਾ। ਮੈਂ ਬੇਨਤੀ ਕਰਾਂ, ਜਿਹੜਾ ਕਿੰਨਾ ਸਾਬੀ ਢੋਲਕ ਨਾਲੇ ਧਾਰਨਾ ਪੜਿਆ ਕਰ। ਸੰਤ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਉਹ ਧਾਰਨਾ ਨਹੀਂ ਸੀ ਪੜ੍ਹਦੇ। ਉਹਨਾਂ ਨੇ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਨੀਵੇਂ ਥਾਂ ਖੜਾ ਟੋਆ ਪੱਟ ਕੇ ਉਹਨਾਂ ਦੇ ਆਲੇ ਦੁਆਲੇ ਜਾਂਦੇ ਹੋਇਆ ਕਰਦੇ ਰਾਗੀਆਂ ਦੇ। ਤੇ ਰਾਗੀ ਆ ਗਏ ਤੇ ਮਹਾਂਪੁਰਖ ਰਾਗਾ ਸੋ ਕਿਆ ਕਰਦੇ, ਕਹਿੰਦੇ ਆਓ ਰਾਗਾ ਸਿਆ। ਕਹਿੰਦੇ ਬਾਬਾ ਜੀ।
ਕੌਣ ਆ?
ਲੱਗੀ।
ਭਾਈ ਇਹਦਾ ਸਾਰੇ ਮੈਨੂੰ।
ਪਹਿਲਾਂ ਹੋ ਗਈ ਹੋਣੀ।
ਖੜ ਜਾ, ਖੜ ਜਾ, ਖੜ ਜਾ। ਚਲੋ ਬੈਠੋ।
ਮੰਮਾ,
ਹਾਂ ਪੁੱਤ।
ਜਿਹੜੀ ਰਿਮੋਟ ਕੰਟਰੋਲ ਕਰ ਰਹੀ ਆ, ਉਹਦੇ ਪਿਛਲੇ ਪੈਰ ਤੇ ਚੱਲਦੇ ਆ।
ਹਾਂ, ਘਰੇ ਜਾ ਕੇ ਦੇਖਾਂਗੇ ਪੁੱਤ।
ਲਾਉਂਦੇ ਨਾਲ।
ਗਾਹਾਂ ਹੋ ਜਾ, ਕੋਈ ਨਾ, ਤੂੰ ਗਾਹਾਂ ਹੋ, ਸਮਾਨ ਰੱਖਣ ਦੇ।
ਚਲੋ ਬਈ, ਲੈ ਕੇ ਵਿਦਾ ਬਾਬਾ ਜੀ ਤੋਂ ਆਪਾਂ ਹੁਣ ਚੱਲ ਪਏ ਆ ਬਰਸੀ ਤੋਂ। ਧੰਨ ਧੰਨ ਬਾਬਾ ਅਮਰ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਚਲੋ ਜੀ, ਚੱਲੀਏ। ਹਾ ਹਾ ਹਾ।
ਅਗਲੇ ਟਾਇਰ ਚੱਲਦੇ ਆ, ਪਿਛਲੇ ਟਾਇਰ ਚੱਲਦੇ ਨਹੀਂ ਹੈਗੇ।
ਉਹ ਦੇਖ ਕੇ ਲੈ ਬੇਟੇ।
ਚਲਾ ਕੇ ਦਿੱਤੀ ਸੀ ਉਹਨਾਂ ਨੇ, ਉਹੀ ਨਹੀਂ ਚੱਲਦੇ ਹੁਣ। ਕੋਈ ਸੱਲਾਂ ਸੁੱਲਾਂ ਦਾ ਫਰਕ ਹੋ ਜੇ ਤਾਂ ਘਰੇ ਜਾ ਕੇ ਦੇਖਾਂਗੇ। ਲੈ ਕੇ ਮੇਲੇ ਤੋਂ ਆਪਾਂ ਵਿਦਾ, ਚੱਲ ਪਏ ਘਰ ਨੂੰ।
ਨਹੀਂ ਚੱਲਣਾ।
ਨਹੀਂ ਜਾਣਾ? ਕਿਉਂ, ਘਰੇ ਨਹੀਂ ਆਣਾ? ਕਿਉਂ, ਹੋਰ ਕਿੱਥੇ ਰਹਿਣਾ? ਸਿੰਮੂ ਭੂਆ ਕੇ ਪਿੰਡ ਰਹਿਣਾ ਹੈ?
ਜੀ ਲੱਗਦਾ।
ਅੱਛਾ, ਤੜਕੇ ਸਕੂਲ ਵੀ ਜਾਣਾ ਹੈ ਬੱਚਾ, ਕੰਮ ਵੀ ਕਰਨਾ ਘਰੇ ਜਾ ਕੇ, ਧਾਰਾਂ ਵੀ ਚੋਣੀਆਂ, ਮੈਸਾਂ ਵੀ ਪਾਣੀ ਪਿਆਉਣਾ, ਰੋਟੀਆਂ ਵੀ ਪਕਾਉਣੀਆਂ ਬੇਬੇ।